ਹਾਂਜੀ, ਮੇਰਾ ਨਾਮ ਡਾਕਟਰ ਮੁਕੇਸ਼ ਵਿਜ ਹੈ। ਮੈਂ ਨਿਊਰੋ ਸਰਜਨ ਹਾਂ, ਜੋ ਮੈਂ ਅਬਰੋਲ ਹਸਪੀਟਲ ਨਾਲ ਕਾਫੀ ਦੇਰ ਤੋਂ ਜੁੜਿਆ ਹੋਇਆ ਹਾਂ। ਸੋ ਇੱਥੇ ਮੈਂ ਇੱਕ ਪੇਸ਼ੈਂਟ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ। ਸਾਡੇ ਨਾਲ ਇੱਕ ਪੇਸ਼ੈਂਟ ਨੇ ਜਿਨ੍ਹਾਂ ਦਾ ਨਾਮ ਮਹਿੰਗਾ ਸਿੰਘ ਹੈ। ਇਹ ਤਕਰੀਬਨ ਡੇਢ ਤੋਂ ਦੋ ਮਹੀਨੇ ਪਹਿਲਾਂ ਸਾਡੇ ਕੋਲ ਦਾਖਲ ਹੋਏ ਸੀ। ਬੜੀ ਗੰਭੀਰ ਹਾਲਤ ਵਿੱਚ ਆਏ ਸੀ। ਇਹਨਾਂ ਦੇ ਸੱਟ ਵੀ ਲੱਗੀ ਸੀ, ਬ੍ਰੇਨ ਦਾ ਪੈਰਾਲਾਈਜ਼ ਅਟੈਕ ਵੀ ਆਇਆ ਸੀ, ਸੀਜ਼ਰਸ ਵੀ ਆਏ ਸੀ, ਇਹਨਾਂ ਨੂੰ ਇਨਫੈਕਸ਼ਨ ਵੀ ਹੈਗੀ, ਸਭ ਕੁਛ ਇਕੱਠਾ ਹੀ ਸੀ ਇਹਨਾਂ ਦਾ। ਐਂਡ ਕਾਫੀ ਦੇਰ ਤੱਕ ਬੇਹੋਸ਼ੀ ਦੀ ਹਾਲਤ 'ਚ, ਕੋਮਾ ਕੰਡੀਸ਼ਨ 'ਚ ਵੈਂਟੀਲੇਟਰ 'ਤੇ ਰਹੇ। ਐਂਡ ਆਪਾਂ ਇਹਨਾਂ ਦੇ ਵਾਰਸਾਂ ਨੂੰ ਸਾਰੀ ਗੱਲਾਂ ਸਮਝਾਈਆਂ ਕਿ ਇਹ ਨੌਬਤ ਹੈਗੀ ਹੈ, ਕੰਡੀਸ਼ਨ ਹੈਗੀ ਹੈ। ਸੋ ਇਹਨਾਂ ਨੇ ਵੀ ਸਾਰੀ ਗੱਲ ਸਮਝੀ, ਸਾਡਾ ਪੂਰਾ ਸਾਡੇ 'ਤੇ ਭਰੋਸਾ ਰੱਖ ਕੇ ਇਹਨਾਂ ਨੇ ਆਪਣਾ ਪੇਸ਼ੈਂਟ ਦਾ ਇਲਾਜ ਕਰਵਾਇਆ। ਜਦੋਂ ਇਹਨਾਂ ਨੂੰ ਆਪਾਂ ਇੱਥੋਂ ਡਿਸਚਾਰਜ ਕੀਤਾ ਸੀ, ਉਦੋਂ ਉਦੋਂ ਵੀ ਇਹਨਾਂ ਦੀ ਕੋਮਾ ਕੰਡੀਸ਼ਨ ਹੀ ਸੀ ਤਕਰੀਬਨ। ਅੱਖਾਂ ਖੋਲ੍ਹਣੀਆਂ ਸ਼ੁਰੂ ਕਰਤੀਆਂ ਸੀ ਇਹਨਾਂ ਨੇ, ਗਲੇ 'ਚ ਵੀ ਨਾਲੀ ਸੀ, ਨੱਕ ਦੇ ਰਸਤੇ ਵੀ ਨਾਲੀ ਸੀ, ਪਿਸ਼ਾਬ ਦੇ ਰਸਤੇ ਵੀ ਨਾਲੀ ਸੀ। ਲੇਕਿਨ ਇਹਨਾਂ ਦੇ ਵਾਰਸਾਂ ਨੇ ਵੀ ਪੂਰੀ ਮਿਹਨਤ ਕੀਤੀ, ਅਸੀਂ ਵੀ ਪੂਰਾ ਹੌਸਪੀਟਲ ਨੇ ਆਪਣੇ ਵੱਲੋਂ ਜੋ ਸਹਿਯੋਗ ਹੋ ਸਕਦਾ ਸੀ ਕੀਤਾ। ਅਲਟੀਮੇਟਲੀ ਫਿਰ ਫਿਰ ਦੁਬਾਰਾ ਆਪਾਂ ਐਡਮਿਟ ਕਰਕੇ ਇਹਨਾਂ ਨੂੰ ਜਿੰਨੀਆਂ ਨਾਲੀਆਂ ਸੀ, ਜਦੋਂ ਹੋਸ਼ 'ਚ ਆ ਗਏ ਪੂਰੀ ਤਰ੍ਹਾਂ, ਫਿਰ ਆਪਾਂ ਇਹਨਾਂ ਦੀਆਂ ਸਾਰੀਆਂ ਨਾਲੀਆਂ ਹੌਲੀ ਹੌਲੀ ਕੱਢ ਦਿੱਤੀਆਂ। ਅਤੇ ਅੱਜ ਪੇਸ਼ੈਂਟ ਜਦੋਂ ਸਾਡੇ ਸਾਹਮਣੇ ਆਏ, ਇੱਕ ਡਾਕਟਰ ਲਈ ਇਹੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੁੰਦੀ, ਉਹਦਾ ਪੇਸ਼ੈਂਟ ਤੁਰ ਫਿਰ ਕੇ, ਚੱਲ ਕੇ, ਆਪਣੇ ਪੂਰੀ ਹੋਸ਼ 'ਚ ਜਦੋਂ ਆਏ, ਤਾਂ ਇੱਕ ਡਾਕਟਰ ਲਈ ਸਭ ਤੋਂ ਵੱਡਾ ਬਲੈਸਿੰਗ ਉਹੀ ਹੁੰਦੀ ਹੈ। ਸੋ ਇਹ ਸਾਰੇ ਹੌਸਪੀਟਲ ਦੀ ਸਾਰੀ ਟੀਮ ਦਾ ਬੜਾ ਵੱਡਾ ਐਫਰਟ ਹੈ ਕਿ ਐਸੀ ਹਾਲਤ ਵਿੱਚ ਜਿਹੜੇ ਪੇਸ਼ੈਂਟ ਆਉਂਦੇ ਨੇ, ਉਹ ਅਬਰੋਲ ਹੌਸਪੀਟਲ 'ਚ ਬੈਠ ਕੇ ਆਪਾਂ ਪੂਰੀ ਸੇਵਾਵਾਂ ਦਿੱਤੀਆਂ ਅਤੇ ਵਧੀਆ ਤਰੀਕੇ ਨਾਲ ਅੱਜ ਪੇਸ਼ੈਂਟ ਨੂੰ ਪੇਸ਼ੈਂਟ ਸਾਡੇ ਸਾਹਮਣੇ ਹੈਗਾ।
ਡਾਕਟਰ ਸਾਹਿਬ, ਕਿਹੜੇ ਕਿਹੜੇ ਰੋਗਾਂ ਦੇ ਸਪੈਸ਼ਲਿਸਟ ਹੋ ਜਾਂ ਕਿਹੜੀਆਂ ਬਿਮਾਰੀਆਂ ਹੋਣ 'ਤੇ ਜਿਹੜਾ ਚੈੱਕਅਪ ਕਰਵਾ ਸਕਦੇ ਹੋ ਮਰੀਜ਼ ਤੁਹਾਡਾ?
ਹਾਂਜੀ, ਮੈਂ ਨਿਊਰੋ ਸਰਜਨ ਹੋਣ ਦੇ ਨਾਤੇ ਮੈਂ ਬ੍ਰੇਨ ਅਤੇ ਸਪਾਈਨ ਦੀ ਸਰਜਰੀਜ਼ ਕਰਦਾ। ਕੋਈ ਵੀ ਸਿਰ ਦੀ ਸੱਟ ਦਾ ਪੇਸ਼ੈਂਟ ਹੈ, ਜਿਹਨੂੰ ਕਿਸੇ ਨੂੰ ਸਟ੍ਰੋਕ ਦਾ ਹੁੰਦਾ, ਸਟ੍ਰੋਕ ਦੀ ਬਿਮਾਰੀ ਆਉਂਦੀ ਹੈ, ਮਾਈਗ੍ਰੇਨ ਦੀ ਬਿਮਾਰੀ ਹੈ, ਸਪਾਈਨ ਸਰਜਰੀ ਹੈ, ਚਾਹੇ ਰੀੜ੍ਹ ਦੀ ਹੱਡੀ ਦੀ ਸੱਟ ਲੱਗੀ ਹੈ। ਇਹ ਜ਼ਰੂਰੀ ਨਹੀਂ ਕਿ ਹਰ ਮਰੀਜ਼ ਨੂੰ ਆਪਰੇਸ਼ਨ ਦੀ ਲੋੜ ਹੁੰਦੀ ਹੈ। ਕਈ ਪੇਸ਼ੈਂਟ ਨੇ ਜਿਹੜੇ ਦਵਾਈ ਨਾਲ ਹੀ ਠੀਕ ਹੁੰਦੇ ਨੇ। ਸੋ ਜਿੱਥੇ ਆਪਰੇਸ਼ਨ ਦੀ ਲੋੜ ਹੈ, ਉੱਥੇ ਅਸੀਂ ਆਪਰੇਸ਼ਨ ਦੀ ਸਹਾਇਤਾ ਲੈਂਦੇ ਹਾਂ। ਜਿੱਥੇ ਮੈਡੀਕਲ ਮੈਨੇਜਮੈਂਟ ਦੀ ਲੋੜ ਹੈ, ਉੱਥੇ ਆਪਾਂ ਸਾਰੀ ਟੀਮ ਰਲ ਕੇ ਆਪਣਾ ਮੈਡੀਕਲੀ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ?
ਦੇਖੋ, ਮੈਂ ਇਹੀ ਕਹਿਣਾ ਚਾਹਾਂਗਾ ਕਿ ਇਸ ਹੌਸਪੀਟਲ ਵਿੱਚ ਬੀਇੰਗ ਨਿਊਰੋ ਸਰਜਨ ਮੇਰੀ ਸੇਵਾਵਾਂ ਚੌਵੀ ਘੰਟੇ ਲਈ ਉਪਲਬਧ ਹਨ ਅਤੇ ਓ ਪੀ ਡੀ ਡੇਜ਼ ਮੇਰੇ ਹੈਗੇ ਨੇ ਮੰਗਲਵਾਰ, ਵੀਰਵਾਰ ਅਤੇ ਸ਼ਨੀਵਾਰ।
ਤੇ ਕੀ ਸਮੱਸਿਆ ਹੈ?
ਮੇਰਾ ਨਾਂ ਅਵਤਾਰ ਸਿੰਘ ਹੈ। ਮੇਰੇ ਚਾਚਾ ਜੀ ਮਹਿੰਗਾ ਸਿੰਘ ਨੇ। ਇਹਨਾਂ ਨੂੰ ਨਾ ਬੀ ਪੀ ਦੀ ਪ੍ਰੋਬਲਮ ਵੱਧ ਗਈ, ਇਹਨਾਂ ਸੱਟ ਲੱਗ ਗਈ, ਡਿੱਗ ਪਏ ਅਤੇ ਅਸੀਂ ਬਰੋਲ ਹੋਸਪਿਟਲ ਲੈ ਕੇ ਆਏ ਅਤੇ ਇਹਨਾਂ ਨੂੰ ਬੇਹੋਸ਼ੀ ਦੀ ਹਾਲਤ 'ਚ, ਜਿਸ ਤਰ੍ਹਾਂ ਬੰਦਾ ਕੋਮਾ 'ਚ ਚੱਲ ਜਾਂਦਾ, ਇਹਨਾਂ ਨੂੰ ਗਲੇ ਦੀ ਨਾਲੀ ਵੀ ਲੱਗੀ, ਨੱਕ ਦੀ ਨਾਲੀ ਵੀ ਲੱਗੀ, ਪਿਸ਼ਾਬ ਵਾਲੀ ਵੀ ਨਾਲੀ ਲੱਗੀ। ਇਹਨਾਂ ਹਾ ਬਰੋਲ ਹੋਸਪਿਟਲ ਵਾਲਿਆਂ ਨੇ ਬਹੁਤ ਸਾਨੂੰ ਗਾਈਡ ਕੀਤਾ। ਮਹੀਨਾ ਡੇਢ ਰੱਖਿਆ, ਫਿਰ ਅਸੀਂ ਘਰ ਵੀ ਖੜ੍ਹਿਆ, ਫਿਰ ਰਿਕਵਰੀ ਹੋਈ, ਇੱਥੇ ਲਿਆਂਦਾ। ਹੁਣ ਤੁਹਾਡੇ ਸਾਹਮਣੇ ਮਹਿੰਗਾ ਸਿੰਘ ਜੀ ਵੇਖੋ ਤੁਰਨ ਫਿਰਨ ਦਏ ਨੇ, ਬਿਲਕੁਲ ਠੀਕ ਠਾਕ ਨੇ।
ਜੋ ਕਿ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਬਰੋਲ ਹਸਪੀਟਲ ਦਾ ਕਿ ਪ੍ਰੋਪਰ ਇਲਾਜ ਕੀਤਾ ਇਹਨਾਂ।
ਸੰਤੁਸ਼ਟ ਹੋ?
ਹਾਂਜੀ, ਅਸੀਂ ਤਾਂ ਸੰਤੁਸ਼ਟ ਹਾਂ ਜੀ। ਸਾਡਾ ਚਾਚਾ ਜੀ ਠੀਕ ਨੇ ਇਸ ਟਾਈਮ। ਜਿਹੜੀ ਇਹਨਾਂ ਦੀ ਹਾਲਤ ਹੀ ਕੋਈ ਕਹਿ ਨਹੀਂ ਸਕਦਾ ਕਿ ਇਹ ਠੀਕ ਹੋਣਗੇ।
ਅੱਛਾ ਜੀ।
ਹਾਂਜੀ।
ਨਾ ਬਚਣ ਵਾਲੀ?
ਨਾ ਜੀ, ਜਿਹੜਾ ਜੇ ਜਦੋਂ ਅਸੀਂ ਲਿਆਂਦਾ ਸੀ, ਹੁਣ ਬਿਲਕੁਲ ਤੁਰ ਫਿਰ ਸਕਦੇ ਨੇ, ਰੋਟੀ ਪਾਣੀ ਵੀ ਆਪ ਹੀ ਖਾ ਰਹੇ ਨੇ, ਬਿਲਕੁਲ ਸਹੀ ਠੀਕ ਤਰੀ- ਠੀਕ ਨੇ ਮਤਲਬ।
ਡਾਕਟਰ ਇੱਥੇ ਉਪਲਬਧ ਨੇ?
ਹਾਂਜੀ, ਚੌਵੀ ਘੰਟੇ ਕੋਈ ਸਮੱਸਿਆ ਹੁੰਦੀ ਉਸੇ ਵੇਲੇ ਗਾਈਡ ਕਰਦੇ ਨੇ, ਉਸੇ ਵੇਲੇ ਇੱਕ ਵਾਰੀ ਕ- ਕਹਿਣ ਦੀ ਲੋੜ, ਉਸੇ ਵੇਲੇ ਡਾਕਟਰ ਭੱਜੇ ਆਉਂਦੇ ਨੇ।
ਕੋਈ ਸਮੱਸਿਆ ਤਾਂ ਨਹੀਂ ਆਈ?
ਨਹੀਂ ਆਈ ਜੀ।